ਜੀ ਕਿ ਜਿਹੜਾ ਸੁਖਬੀਰ ਬਾਦਲ ਨੇ ਬੰਦ ਲਿਫਾਫੇ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਬਮਿਟ ਕੀਤੀ ਹੈ ਰਿਪਲਾਈ, ਉਹ ਸੰਬੰਧ ਵਿੱਚ ਹੈ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦੇ ਹਾਂ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਂਤ ਇਹ ਹੈ ਹੀ ਨਹੀਂ ਕਿ ਬੰਦ ਲਿਫਾਫਿਆਂ 'ਚ ਗੱਲ ਹੋਵੇ। ਸਾਡਾ ਸਿਧਾਂਤ ਹੈ ਕਿ ਗੁਰੂ ਉੱਨੀ ਵਿਸਵੇ ਹੈ, ਸੰਗਤ ਵੀਹ ਵਿਸਵੇ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਇਹ ਸਾਡੇ ਗੁਰਬਾਣੀ 'ਚ ਹੈ। ਤੇ ਖਲਕ ਜਿਹੜੀ ਆਪਣਾ ਖਾਲਕ ਹੈ, ਉਹ ਖਲਕ 'ਚ ਵਸਦਾ ਹੈ ਤੇ ਖਲਕ ਨੇ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਅਕਾਲੀ ਦਲ ਨੂੰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ। ਹੁਣ ਜਿਹੜੀ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਇਹਨਾਂ ਨੂੰ ਸੱਤ ਸੌ ਚੌਂਤੀ ਵੋਟਾਂ ਪਈਆਂ ਤੇ ਬਹੁਜਨ ਸਮਾਜ ਪਾਰਟੀ ਕਹਿੰਦੀ ਹੈ ਕਿ ਸੱਤ ਸੌ ਸਾਡੀਆਂ, ਚੌਂਤੀ ਇਹਦੀਆਂ, ਤੇ ਹੁਣ ਇਸ ਤੋਂ ਵੱਡੀ ਗਿਰਾਵਟ ਹੋਰ ਕੀ ਹੋ ਸਕਦੀ? ਤੇ ਸੰਗਤ ਨੇ ਜੋ ਫੈਸਲਾ ਦੇ ਦਿੱਤਾ ਸੀ ਜਥੇਦਾਰ ਸਾਹਿਬ ਨੂੰ ਉਸ ਸੰਬੰਧ ਵਿੱਚ ਕਿ ਜੇ ਤੁਸੀਂ ਆਖੋ ਵੀ ਅਸੀਂ ਤੁਹਾਨੂੰ ਸਲਾਹ ਨਹੀਂ ਦੇ ਸਕਦੇ, ਸਲਾਹ ਅਸੀਂ ਇਸ ਕਰਕੇ ਦੇ ਸਕਦੇ ਹਾਂ ਕਿ ਇਹ ਵੀ ਸਾਡਾ ਸਿਧਾਂਤ ਹੈ। ਨਾਨਕ ਕਿਛ ਕਹੀਐ ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਸਾਡੀ ਗੁਰੂ ਨਾਨਕ ਦਾ ਸਾਡਾ ਸਿਧਾਂਤ ਹੈ। ਅਸੀਂ ਉਸ ਸਿਧਾਂਤ ਦੇ ਮੁਤਾਬਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਸੰਗਤ ਨੇ ਰਿਜੈਕਟ ਕਰਤਾ, ਉਹਨਾਂ ਦੀਆਂ ਰਿਪਲਾਈਜ਼ ਜਿਹੜੀਆਂ ਨੇ ਉਹ ਬੰਦ ਲਿਫਾਫਿਆਂ 'ਚ ਨਹੀਂ ਲਈਆਂ ਜਾਂਦੀਆਂ ਹੁੰਦੀਆਂ। ਪਹਿਲੀ ਗੱਲ ਤਾਂ ਇਸ ਬੰਦ ਲਿਫਾਫੇ ਨੂੰ ਓਪਨ ਕਰੋ ਔਰ ਉਹਨੂੰ ਜਿਸ ਤਰ੍ਹਾਂ ਕਿ ਅਕਾਲ ਤਖਤ ਦੀ ਮਰਿਆਦਾ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਇੱਕ ਡਿਕਟੇਟਰ ਸੀ, ਤਾਨਾਸ਼ਾਹ ਸੀ, ਲੇਕਿਨ ਉਹ ਵੀ ਅਕਾਲ ਤਖਤ ਉੱਤੇ ਪੇਸ਼ ਹੋਇਆ। ਪੇਸ਼ ਹੋਣ ਤੋਂ ਬਾਅਦ ਉਹਨੇ ਆਪਣੀ ਜਿਹੜਾ ਲਾਹ ਕੇ ਆਪਣਾ ਜਿਹੜਾ ਵਰਦੀ ਸੀ ਉਹਦੀ ਲਾਹ ਕੇ ਉੱਥੇ ਪੇਸ਼ ਹੋਇਆ ਔਰ ਉਹਨੇ ਕਿਹਾ ਕਿ ਲਓ ਮੈਂ ਮੈਨੂੰ ਬੰਨ੍ਹ ਲਓ, ਮੈਂ ਤਿਆਰ ਹਾਂ ਕੋਰੜੇ ਖਾਣ। ਤੇ ਕੋਰੜੇ ਮਾਰਨ ਤੋਂ ਪਹਿਲਾਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਜਾ, ਹੁਣ ਤੈਨੂੰ ਮਾਫ ਕੀਤਾ ਕਿ ਤੂੰ ਆਪਣਾ ਗੁਨਾਹ ਮੰਨ ਲਿਆ, ਪਰ ਅੱਗੇ ਤੋਂ ਇਹ ਗੁਨਾਹ ਨਹੀਂ ਹੋਣਾ ਚਾਹੀਦਾ। ਪਰ ਇੱਥੇ ਤਾਂ ਬੰਦ ਲਿਫਾਫਿਆਂ 'ਚ ਤੇ ਅੰਦਰ ਕਮਰਿਆਂ 'ਚ ਸਾਰਾ ਕੁਝ ਹੋ ਰਿਹਾ, ਗਲਤ ਹੈ। ਅਸੀਂ ਕਹਿੰਦੇ ਹਾਂ ਇਹ ਸਿਧਾਂਤਹੀਣ ਗੱਲ ਹੈ। ਜਥੇਦਾਰ ਜੀ, ਇਸ ਗੱਲ ਤੇ ਨਾ ਪਾਓ। ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ। ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ ਹੈ ਤੇ ਉਹਨਾਂ ਦੀ ਕੀਤੀ ਹੋਈ ਇਹ ਸ਼ੁਰੂਆਤ ਹੈ। ਉਹਨਾਂ ਨੇ ਜਦੋਂ ਸਾਡੇ ਤੇ ਪਾਬੰਦੀਆਂ ਸੀ ਵੀ ਤੁਸੀਂ ਦੋ ਕਿਰਪਾਨਾਂ, ਇੱਕ ਕਿਰਪਾਨ ਵੀ ਨਹੀਂ ਪਾ ਸਕਦੇ, ਤੁਸੀਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ, ਕਲਗੀ ਨਹੀਂ ਲਾ ਸਕਦੇ, ਇਹ ਮੁਗਲ ਰਾਜ ਵੇਲੇ ਸਾਡੇ ਤੇ ਪਾਬੰਦੀਆਂ ਸੀ। ਪਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਤਖਤ ਉੱਤੇ ਬੈਠ ਕੇ ਕਿਹਾ ਵੀ ਅੱਜ ਇੱਕ ਨਹੀਂ, ਮੈਂ ਦੋ ਕਿਰਪਾਨਾਂ ਪਹਿਨੂੰਗਾ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਇਹ ਸਾਡਾ ਸਿਧਾਂਤ ਹੈ, ਅਸੀਂ ਤਾਂ ਲੜੇ ਹਾਂ। ਪਰ ਤੁਸੀਂ ਇੱਕ ਛੋਟੀ ਜਿਹੀ ਹੁਕਮਰਾਨ ਜਿਹਦੇ ਪੱਲੇ ਹੀ ਕੁਛ ਨਹੀਂ, ਜਿਹਦੇ ਮਤਲਬ ਸ਼੍ਰੋਮਣੀ ਕਮੇਟੀ 'ਚ ਚਾਰ ਬੰਦੇ ਉਹਦੀ ਗੱਲ ਮੰਨਦੇ ਆ, ਤੁਸੀਂ ਉਹਦੇ ਮਗਰ ਲੱਗ ਕੇ ਕਿਉਂ ਇਹ ਗੱਲਾਂ ਕਰਦੇ ਆ? ਅਸੀਂ ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਤੁਸੀਂ, ਤੁਹਾਡਾ ਰੁਤਬਾ ਬਹੁਤ ਵੱਡਾ ਹੈ, ਆਪਣੇ ਰੁਤਬੇ ਨੂੰ ਪਛਾਣੋ, ਆਪਣੇ ਰੁਤਬੇ ਦੀ ਜਿਹੜੀ ਮਰਿਆਦਾ ਕਾਇਮ ਰੱਖੋ ਔਰ ਉਸ ਮਰਿਆਦਾ ਦੇ ਤਹਿਤ ਇਸ ਬੰਦੇ ਨੇ ਜਿਹੜੇ ਗੁਨਾਹ ਕੀਤੇ ਹੈ, ਹੁਣ ਇਹਦੇ ਗੁਨਾਹ ਦੀ ਗੱਲ ਕਰਦੇ ਹਾਂ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੇ ਦੋਸ਼ ਉਹਨਾਂ ਨੇ ਲਾਏ ਹੈ, ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਜਾ ਕੇ ਆਪਣੀ ਗਲਤੀ ਮੰਨੀ ਕਿ ਸਾਡੀ ਗਲਤੀ ਇੰਨੀ ਹੈ ਕਿ ਅਸੀਂ ਚੁੱਪ ਰਹੇ, ਅਸੀਂ ਬੋਲੇ ਨਹੀਂ।
ਤੇ ਉਹਨਾਂ ਨੇ ਆਪਦੀ ਗਲਤੀ ਮੰਨੀ ਹੈ। ਤੇ ਜਿਹੜੇ ਬੰਦੇ ਨੇ ਦਸਤਖਤ ਕਰਕੇ ਸੁਮੇਧ ਸੈਣੀ ਵਰਗੇ ਜ਼ਾਬਰ ਬੰਦੇ ਨੂੰ ਨਿਯੁਕਤ ਕੀਤਾ, ਉਹ ਤੁਸੀਂ ਵੀ, ਮੈਂ ਇਹਦੇ ਐਡਵੋਕੇਟ ਤਾਂ ਤੁਹਾਨੂੰ ਇਹ ਗੱਲ ਦੱਸਦਾ ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਬਈ ਹੋਮ ਮਿਨਿਸਟਰ ਦੇ ਦਸਤਖਤਾਂ ਤੋਂ ਬਿਨਾਂ ਡੀਜੀਪੀ ਨਿਯੁਕਤ ਨਹੀਂ ਹੋ ਸਕਦਾ, ਤੇ ਡੀਜੀਪੀ ਨਿਯੁਕਤ ਕੀਤਾ ਸੁਖਬੀਰ ਬਾਦਲ ਨੇ। ਇਹ ਤੋਂ ਵੱਡੀ ਹੋਰ ਪ੍ਰਮਾਣ ਕੀ ਹੋ ਸਕਦਾ ਹੈ? ਤੇ ਜਿਸ ਬੰਦੇ ਨੇ ਇੰਨੇ ਬੰਦੇ ਮਾਰੇ ਔਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਨਾਂ ਸੁਣ ਕੇ ਰਾਜੀ ਨਹੀਂ ਸੀ, ਉਸ ਵਿਅਕਤੀ ਨੂੰ ਤੁਸੀਂ ਡੀਜੀਪੀ ਨਿਯੁਕਤ ਕੀਤਾ ਹੈ ਔਰ ਤੁਹਾਡੇ ਦਸਤਖਤਾਂ ਨਾਲ ਨਿਯੁਕਤ ਹੋਇਆ, ਏਡਾ ਵੱਡਾ ਗੁਨਾਹ। ਫਿਰ ਤੁਸੀਂ ਜੋ ਉੱਥੇ ਹੋਇਆ ਹੈ, ਦੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅਜੇ ਗੱਦੀ ਨਹੀਂ ਸੀ ਮਿਲੀ, ਅਸੀਂ ਲਿਖਿਆ ਪੱਤਰ 'ਚ ਵੀ ਲਿਖਿਆ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਅਜੇ ਗੱਦੀ ਨਹੀਂ ਸੀ ਮਿਲੀ ਜਦੋਂ ਪ੍ਰਕਾਸ਼ ਕੀਤਾ ਲਿਆ ਕੇ ਹਰਿਮੰਦਰ ਸਾਹਿਬ, ਉਦੋਂ ਉਹਨਾਂ ਨੇ ਕਿਹਾ, ਕਿਉਂਕਿ ਉਹਦੇ ਵਿੱਚ ਅੰਕਿਤ ਹੈ, ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਹੈ, ਪੋਥੀ, ਉਦੋਂ ਪੋਥੀ ਸੀ ਨਾ ਜੀ, ਗੁਰੂ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ, ਪੋਥੀ ਪਰਮੇਸ਼ਰ ਕਾ ਥਾਨ, ਇਹ ਪਰਮੇਸ਼ਰ ਦੀ ਥਾਂ ਦੇ ਉੱਤੇ ਹੈ, ਪਰਮੇਸ਼ਰ ਦਾ ਰੂਪ ਹੈ ਗੁਰੂ ਗ੍ਰੰਥ ਸਾਹਿਬ। ਤੇ ਜਿਸ ਸਾਡਾ ਫੌਤੀ ਪੰਥਕ ਸਰਕਾਰ ਹੋਵੇ ਤੇ ਉਹਦੇ ਵਿੱਚ ਸਾਡੇ ਪਰਮੇਸ਼ਰ ਰੂਪੀ ਗੁਰੂ ਨੂੰ ਪੱਤਰੇ ਪਾੜ ਕੇ ਗਲੀਆਂ 'ਚ ਰੋਲਿਆ ਜਾਵੇ, ਤੇ ਉਦੋਂ ਇਹ ਕਹਿਣ, ਇਹਨਾਂ ਦਾ ਪਿਓ ਬਾਪ ਜਿਹੜਾ ਨਹੀਂ ਰਿਹਾ ਉਹ ਇਹ ਗੱਲ ਕਹਿੰਦਾ ਕਿ ਇੱਥੇ ਕੀੜੀ ਵੀ ਤੁਰਦੀ ਹੈ ਤਾਂ ਮੈਨੂੰ ਪਤਾ ਲੱਗ ਜਾਂਦਾ ਹੈ, ਤੇ ਇੱਥੇ ਇੰਨਾ ਕੁਝ ਹੋ ਗਿਆ ਔਰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ। ਔਰ ਐਸ I T ਦਾ ਮ- ਜਿਹੜਾ ਉਦੋਂ ਇਹਨਾਂ ਨੇ ਨਿਯੁਕਤ ਕੀਤਾ ਸੀ, ਇਹਨਾਂ ਨੇ ਕੀਤਾ ਕਟਲਾ, ਉਹ ਕਹਿ ਕੇ ਗਿਆ, ਅਸੀਂ ਕਹਿੰਦੇ ਸੀ ਬਈ ਮੈਂ
ਹਾਂ, ਗੁਰਪਾਲ ਸਰਦਾਰ ਗੁਰਪਾਲ ਸਿੰਘ ਨੇ ਕਾਫੀ ਗੱਲਾਂ ਦੱਸ ਦਿੱਤੀਆਂ ਤੇ ਮੈਂ ਦੱਸਦਾ ਵੀ ਇਸ ਦਾ ਜਿਹੜਾ ਗਿਰਾਵਟ ਦਾ ਮੁੱਢ ਕਿੱਥੋਂ ਵੱਜਿਆ।
ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਨੂੰ ਜਾਣਾ।
ਮੁੱਢ ਵੱਜਿਆ ਉੱਨੀ ਸੌ ਛਿਆਨਵੇਂ 'ਚ, ਜਦੋਂ ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾ ਦਿੱਤਾ। ਇਹ ਅਕਾਲ ਤਖਤ ਤੇ ਇੱਕ ਗੁਰਮਤੇ ਨਾਲ ਮਤਲਬ ਜਿਹੜੀ ਹੈਗੀ ਆ ਸਥਾਪਿਤ ਹੋਈ ਸੀ। ਇਸ ਕਰਕੇ ਕੋਈ ਵੀ ਸਿਆਸੀ ਬੰਦਾ ਇਸ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬੀ ਪਾਰਟੀ ਹੈ, ਸਭ ਤੋਂ ਮੁੱਢ ਜਿਹੜਾ ਇੱਥੋਂ ਵੱਜਿਆ। ਉਸ ਤੋਂ ਬਾਅਦ ਇਹਨਾਂ ਨੇ ਭਾਜਪਾ ਨਾਲ ਜਿਹੜਾ ਬਿਨਾਂ ਸ਼ਰਤ ਸਮਝੌਤੇ ਕੀਤੇ। ਪਹਿਲਾਂ ਜਿਨ੍ਹਾਂ ਮੰਗਾਂ ਵਾਸਤੇ ਮੋਰਚੇ ਲਾਉਂਦੇ ਰਹੇ, ਹਜ਼ਾਰਾਂ ਬੰਦਿਆਂ ਨੇ ਜੇਲ੍ਹਾਂ ਕੱਟੀਆਂ, ਸੈਂਕੜੇ ਸ਼ਹੀਦ ਵੀ ਹੋਏ, ਉਹ ਸਾਰਿਆਂ ਨੂੰ ਭੁਲਾ ਕੇ ਇੱਕ ਵੀ ਮੰਗ ਮਨਵਾਈ ਨਹੀਂ। ਜਦੋਂ ਸੱਤਾ 'ਚ ਹੁੰਦੇ ਸੀ ਕਿਸੇ ਵੀ ਮੰਗ ਬਾਰੇ ਇਹਨਾਂ ਨੇ ਨਹੀਂ ਗੱਲ ਕੀਤੀ। ਹਾਂ, ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਤੇ ਉਸ ਟਾਈਮ ਦੇ ਉੱਤੇ ਇਹ ਜ਼ਰੂਰ ਥੋੜ੍ਹਾ ਬਹੁਤਾ ਬਿਆਨਬਾਜ਼ੀ ਕਰਦੇ ਆ, ਪਰ ਜਦੋਂ ਸੱਤਾ 'ਚ ਆ ਜਾਂਦੇ ਆ, ਜਦੋਂ ਇਹ ਕਰਵਾ ਸਕਦੇ ਆ, ਉਦੋਂ ਹੁੰਦੇ ਆ ਇਹ ਚੁੱਪ। ਤੇ ਉਸ ਤਰ੍ਹਾਂ ਇੱਕ ਮਤਲਬ ਤੀਜੀ ਗੱਲ ਹੈਗੀ ਹੈ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨਾਂ ਨੇ ਚੋਣ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਹੈ, ਸਿੱਖ ਨੌਜਵਾਨ ਜਿਹੜੇ ਆ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ, ਉਹਨਾਂ ਦੇ ਅਸੀਂ ਕਮਿਸ਼ਨ ਬਿਠਾ ਕੇ ਇਨਕੁਆਇਰੀ ਕਰਵਾ ਕੇ ਜਿਹੜੇ ਹੈ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਪਰ ਜਦੋਂ ਸਰਕਾਰ ਬਣ ਗਈ ਤਾਂ ਉਦੋਂ ਬਿਲਕੁਲ ਉਧਰ ਚੁੱਪ ਹੋ ਗਏ। ਜੇ ਕੋਈ ਤੁਹਾਡੇ ਵਰਗਾ ਪੱਤਰ ਪੁੱਛ ਵੀ ਲੈਂਦਾ ਸੀਗਾ ਕਿ ਤੁਸੀਂ ਆਹ ਵਾਅਦਾ ਕੀਤਾ ਸੀ, ਉਦੋਂ ਕਹਿੰਦਾ ਸੀ ਜੀ ਹੁਣ ਦੱਬੇ ਹੋਏ ਮੁੱਦੇ ਨਾ ਫੜਨੋ ਪੱਟੋ, ਤੇ ਇੰਨੇ ਕਹਿ ਕੇ ਗੱਲ ਕਰਕੇ ਚੁੱਪ ਕਰ ਜਾਂਦਾ ਸੀ। ਇਹ ਇਹ ਇਸ ਦੀ ਮਤਲਬ ਵਿਸ਼ਵਾਸਘਾਤ ਜਿਹੜਾ ਹੈਗਾ ਸੀਗਾ।
ਤੁਸੀਂ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਇਹ ਘਟਨਾਕ੍ਰਮ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਜੋ ਹੁਣ ਤੱਕ ਵਾਪਰਿਆ, ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ
ਕਿਉਂਕਿ ਕੁਝ ਚੀਜ਼ਾਂ ਇਹ ਵੀ ਸਾਹਮਣੇ ਆ ਰਹੀਆਂ ਵੀ ਅਕਾਲੀ ਦਲ ਦੇ ਪੈਰਲਲ ਇੱਕ ਅਕਾਲੀ ਦਲ ਖੜਾ ਕਰਨ ਦੀ ਗੱਲ ਆਖੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਕਹਿ ਰਹੇ ਹਾਂ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕਦੇ ਵੀ ਅਕਾਲੀ ਦਲ ਖੜਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੀਆਂ ਬਹੁਤ ਵੱਡੀਆਂ ਬੱਜਰ ਗਲਤੀਆਂ ਜਿਹੜੀਆਂ ਕਿ ਨਹੀਂ ਹੋ ਸਕਦੀਆਂ, ਮਾਫ ਨਹੀਂ ਕੀਤੀਆਂ। ਜੇ ਇਹਨਾਂ ਨੇ ਮਾਫ ਕਰ ਦਿੱਤਾ, ਆਮ ਤੌਰ ਤੇ ਸੰਭਾਵਨਾ ਇਹੀ ਹੈ, ਤਾਂ ਹੀ ਇਸ ਨੂੰ ਇੱਥੇ ਕਾਨਫਰੰਸ ਕਰਨ ਦੀ ਲੋੜ ਪਈ ਹੈ, ਪੱਤਰ ਲਿਖਣ ਦੀ ਲੋੜ ਪਈ ਹੈ ਕਿ ਜਿਸ ਤਰ੍ਹਾਂ ਬੰਦ ਲਿਫਾਫੇ 'ਚ ਦਿੱਤਾ ਹੈ। ਪਹਿਲਾਂ ਵੱਡੇ ਬਾਦਲ ਨੇ ਜੋ ਪੱਤਰ ਲਿਖਿਆ ਸੀਗਾ ਅਕਾਲ ਤਖਤ ਦੇ ਜਥੇਦਾਰ ਨੂੰ, ਉਹ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ। ਉਹਦੇ 'ਚ ਇੱਕ ਵੀ ਗੱਲ ਨਹੀਂ ਹੈਗੀ, ਨਾ ਤਾਂ ਇਹਨੇ ਆਪਣਾ ਕੋਈ ਗੁਨਾਹ ਕਬੂਲ ਕੀਤਾ, ਨਾ ਕੋਈ ਹੋਰ ਦੱਸਿਆ। ਇਹ ਇਹ ਉਹਨਾਂ ਨੂੰ ਅਗਾਹ ਕਰ ਦਿੱਤਾ ਕਿ ਇਸ ਦੀਆਂ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਅਣਕਿਆਸੀ ਜਿਹੜੀਆਂ ਘਟਨਾਵਾਂ ਹੋਰ ਵਾਪਰ ਸਕਦੀਆਂ। ਜੇ ਤੁਹਾਨੂੰ ਮੁੱਖ ਮੰਤਰੀ ਨੂੰ ਪਤਾ ਵੀ ਹੋਰ ਵਾਪਰ ਸਕਦੀਆਂ, ਤਾਂ ਉਹਨੂੰ ਇਹ ਵੀ ਪਤਾ ਹੋਵੇਗਾ ਕੌਣ ਕਰ ਰਿਹਾ, ਤਾਂ ਉਹ ਇਹਨੇ ਮਤਲਬ ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਜਿਹੜੇ ਕਰਨਾ ਚਾਹੁੰਦੇ ਸੀਗੇ, ਜਦੋਂ ਇਹਨੂੰ ਪਤਾ ਸੀ ਕਰਨਾ।
ਕਿਰਪਾਲ ਸਿੰਘ ਜੀ, ਪਿਛਲੇ ਦਿਨੀ ਐਮਪੀ ਨੇ ਜਿਹੜੇ ਫਰੀਦਕੋਟ ਤੋਂ, ਸੌਰੀ, ਸਰਬਜੀਤ ਸਿੰਘ, ਉਹਨਾਂ ਵੱਲੋਂ ਨਵਾਂ ਅਕਾਲੀ ਦਲ ਅੰਮ੍ਰਿਤਪਾਲ ਦੀ ਅਗਵਾਈ 'ਚ ਬਣਾਉਣ ਦੀ ਗੱਲ ਆਖੀ ਗਈ।
ਹਾਂਜੀ, ਹਾਂ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਵੀ ਇਸ ਨਾਲ ਜਿਹੜੇ ਹੈਗੇ ਆ ਦੂਰੀਆਂ ਵਧਣਗੀਆਂ, ਕਿਉਂਕਿ ਆਪਸ ਵਿੱਚ ਪਹਿਲੇ ਖਿੱਚੋਤਾਣ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਹੀ ਹੈ?
ਜਦੋਂ ਸਾਡਾ ਮੌਜੂਦਾ ਅਕਾਲੀ ਦਲ ਟੋਟਲੀ ਫੇਲ ਹੋ ਗਿਆ ਤਾਂ ਹਰ ਇੱਕ ਨੇ ਸੋਚਣਾ ਹੈ ਕਿ ਅਸੀਂ ਨਵਾਂ ਅਕਾਲੀ ਦਲ ਬਣਾਈਏ। ਵੈਸੇ ਹਾਂ ਬਹੁਤ ਬਣਿਆ।
ਅਕਾਲੀ ਦਲ ਤਾਂ ਪਹਿਲਾਂ ਹੀ ਬਹੁਤ ਬਣੇ ਹੋਏ ਆ।
ਇਸ ਕਰਕੇ ਸਾਡੀ ਸੋਚ ਇਹ ਹੈ ਕਿ ਸਾਰੇ ਧੜਿਆਂ ਦੇ ਜਿਹੜੇ ਆ ਉਹ ਇਕੱਠੇ ਹੋ ਕੇ ਇੱਕ ਸਾਂਝਾ ਹੋਏ। ਅਸੀਂ ਇਹ ਨਹੀਂ, ਦੇਖੋ, ਜੇ ਇਹ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਆ, ਬਾਕੀਆਂ ਬੰਦਿਆਂ ਨੂੰ ਦਬਾਉਣ ਵਾਸਤੇ ਜਿਹੜਾ ਹਮੇਸ਼ਾ ਅਕਾਲ ਤਖਤ ਦਾ ਉਹ ਸਹਾਰਾ ਲੈਂਦੇ ਆ, ਕਿਸੇ ਨੂੰ ਛੇਕ ਦਿੱਤਾ, ਕਿਸੇ ਨੂੰ ਕੁਛ ਕਰ ਦਿੱਤਾ, ਉਸ ਤਰ੍ਹਾਂ ਅਸੀਂ ਅਕਾਲ ਤਖਤ ਨੂੰ ਇਸ ਪੱਤਰ ਦੇ ਵਿੱਚ ਜਿਹੜੀ ਅਪੀਲ ਕੀਤੀ ਹੈ ਕਿ ਤੁਸੀਂ ਪਹਿਲੀ ਗੱਲ ਤੇ ਸੁਖਬੀਰ ਬਾਦਲ ਤੋਂ ਲਓ ਅਸਤੀਫਾ, ਉਸ ਤੋਂ ਬਾਅਦ ਇੱਕ ਜਿਹੜਾ ਸਰਬ ਸਾਂਝਾ ਸਾਰਿਆਂ ਨੂੰ ਜਿਹੜਾ ਪ੍ਰਵਾਨ ਹੋਵੇ ਉਸ ਤਰ੍ਹਾਂ ਦੇ ਬੰਦੇ ਨੂੰ ਅਗਵਾਈ ਸੌਂਪੋ।
ਇੱਕ ਇੱਕ ਮੰਚ ਤੇ ਇਕੱਠੇ ਕਿਵੇਂ ਹੋਣਗੇ? ਹਰ ਇੱਕ ਹੀ ਨਵੀਂ ਗੱਲ ਕਰਦਾ। ਹੂੰ ਹੂੰ
ਦਸ ਸਾਲ ਇਹਨਾਂ ਇਹ ਵੀ ਮਤਲਬ ਕੋਈ ਇਲੈਕਸ਼ਨ ਨਾ ਲੜ ਸਕਦਾ ਹੋਵੇ, ਕਿਉਂਕਿ ਜਿਹੜੀਆਂ ਜਿੰਨੀਆਂ ਵੀ ਕਮਜ਼ੋਰੀਆਂ ਆਈਆਂ,
ਤੁਸੀਂ ਮੁੱਖ ਤੌਰ ਤੇ ਮੰਗ ਇਹ ਕਰਦੇ ਵੀ ਚੋਣ ਨਾ ਲੜਨ।
ਹਾਂ, ਚੋਣ ਨਾ ਲੜੇ, ਕਿਉਂਕਿ ਚੋਣ ਲੜਨ ਵਾਸਤੇ ਹੀ ਸਾਨੂੰ ਸੌ ਦਸਾਂ ਦੀਆਂ ਵੋਟਾਂ ਦੀ ਲੋੜ ਪੈਂਦੀ ਹੈ, ਚੋਣ ਲੜਨ ਵਾਸਤੇ ਨਿਰੰਕਾਰੀਆਂ ਦੀ ਲੋੜ ਪੈਂਦੀ ਹੈ, ਚੋਣ ਲੜਨ ਵਾਸਤੇ ਸਾਨੂੰ ਰਾਧਾ ਸੁਆਮੀਆਂ ਦੀ ਲੋੜ ਪੈਂਦੀ ਹੈ।
ਕੱਲੀ ਚੋਣ ਹੀ ਨਹੀਂ ਜੀ।
ਤੇ ਉਦੋਂ ਫਿਰ ਇਹ ਸਿੱਖਾਂ ਨੂੰ ਤਾਂ ਕਹਿੰਦੇ ਵੀ ਇਹ ਤਾਂ ਪੰਥਕ ਪਾਰਟੀ ਹੈ, ਸਾਨੂੰ ਵੋਟ ਆਏਗੀ ਆਏਗੀ, ਤੇ ਇਸ ਕਰਕੇ ਉਹਨਾਂ ਦੇ ਡੇਰਿਆਂ ਤੇ ਜਾਂਦੇ ਆ, ਉਹਨਾਂ ਨੂੰ ਪ੍ਰਫੁੱਲਤ ਕਰਦੇ ਆ।
ਲੇਕਿਨ ਉਹਨਾਂ ਨੇ ਤਾਂ ਜਿਹੜਾ ਦੇ ਦਿੱਤਾ ਉਹ ਵੀ ਮੰਨਦਾ।
ਜਿਹੜੀ ਜਿਹੜੀ ਤੁਸੀਂ ਗੱਲ ਕਰਨ ਲੱਗੇ ਸੀ ਵੀ ਜੇ ਇਹਨਾਂ ਨੂੰ ਮਾਫੀ ਦੇ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੂੰ, ਫਿਰ ਤੁਹਾਡਾ ਕੀ ਅਗਲਾ ਕਦਮ ਹੈ?
ਨਹੀਂ, ਸਾਡਾ ਕਦਮ, ਸਾਡਾ ਤਾਂ ਵਿਰੋਧ ਹੀ ਹੈ। ਅਸੀਂ ਤਾਂ ਦੇਖੋ ਜਿਹੜੀ ਚੀਜ਼ ਮੈਂ ਪਹਿਲਾਂ ਹੀ ਸ਼ੁਰੂਆਤ ਉੱਥੋਂ ਕੀਤੀ ਹੈ ਵੀ ਸੰਗਤ ਨੇ ਆਪਣਾ ਫੈਸਲਾ, ਗੁਰੂ ਤੋਂ ਵੱਡੀ ਸੰਗਤ, ਤੇ ਸੰਗਤ ਨੇ ਆਪਣਾ ਫੈਸਲਾ ਦੇ ਦਿੱਤਾ, ਇਹਨਾਂ ਨੂੰ ਰੋਕ।
ਜਾਣ ਕੇ ਬਚਾਏ। ਔਰ ਐਡੇ ਵੱਡੇ ਗੁਨਾਹ ਕਰਨ ਵਾਲੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੋਲਿਆ, ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ, ਉਹ ਵੀ ਸਿੱਖਾਂ ਨੂੰ, ਕਿਸੇ ਹੋਰ ਨੂੰ ਨਹੀਂ, ਸਿੱਖ ਨੌਜਵਾਨਾਂ ਨੂੰ ਜਿਹੜੇ ਲੰਗਰ ਛਕਾ ਰਹੇ ਸੀ ਉਹਨਾਂ ਨੂੰ ਸ਼ਹੀਦ ਕੀਤਾ। ਐਡੇ ਵੱਡੇ ਗੁਨਾਹ ਕਰਨ ਵਾਲਿਆਂ ਨੂੰ ਤੁਸੀਂ ਕਿਵੇਂ ਮਾਫ ਕਰ ਦਿਓਗੇ? ਭਾਂਡੇ ਮਾਂਜਣੇ ਜਾਂ ਉਹ ਕਰਨੇ ਕੋਈ ਸਜ਼ਾ ਨਹੀਂ। ਅਸੀਂ ਰੋਜ਼ ਸੇਵਾ ਕਰਦੇ ਹਾਂ, ਅਸੀਂ ਲੋਕ ਆਪ ਜਾਂਦੇ ਹਾਂ, ਇੱਥੇ ਵੀ ਜਾਂਦੇ ਹਾਂ, ਕਿਲ੍ਹਾ ਸਾਹਿਬ ਜਾਂਦੇ ਹਾਂ, ਹੋਰ ਗੁਰਦੁਆਰਿਆਂ 'ਚ ਜਾਂਦੇ ਹਾਂ, ਬਰਤਨ ਵੀ ਸਾਫ਼ ਕਰਦੇ ਹਾਂ, ਜੋੜੇ ਖਾਨੇ 'ਚ ਵੀ ਜਾ ਕੇ ਸੇਵਾ ਕਰਦੇ ਹਾਂ। ਬਹੁਤ ਸਾਰੇ ਵਕੀਲ ਹੈ ਜਿਹੜੇ ਉੱਥੇ ਜਾ ਕੇ ਸੇਵਾ ਕਰਦੇ। ਹੁਣ ਉਹ ਕੀ ਉਹ ਤਨਖਾਹ ਭੁਗਤ ਰਹੇ ਆ?
ਤੁਸੀਂ ਮੀਡੀਆ ਰਾਹੀਂ ਅਪੀਲ ਕਰੋਗੇ ਜਾਂ ਮਿਲ ਕੇ ਵੀ ਆਓਗੇ ਇਸ ਵਿਸ਼ੇ ਦੇ ਉੱਤੇ?
ਨਹੀਂ, ਅਸੀਂ ਪੱਤਰ ਉਹਨਾਂ ਨੂੰ ਭੇਜ ਦਿੱਤਾ,
ਅੱਛਾ,
ਠੀਕ ਹੈ,
ਇਹ ਬਾਈ ਪੋਸਟ ਭੇਜ ਦਿੱਤਾ ਉਹਨਾਂ ਨੂੰ,
ਬਾਈ ਪੋਸਟ
ਠੀਕ ਹੈ ਜੀ,
ਅਤੇ ਅਸੀਂ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਨੂੰ ਆਪ ਦੇਣ ਜਾ ਰਹੇ ਹਾਂ।
ਦਮਦਮਾ ਦਮਦਮਾ ਸਾਹਿਬ ਇੱਥੇ ਮਿਲਾਂਗੇ,
ਠੀਕ ਹੈ,
ਆਹ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਆਪ ਦੇਣ ਜਾ ਰਹੇ ਹਾਂ।
ਠੀਕ ਹੈ।
ਅਤੇ ਤੁਹਾਡੇ ਰਾਹੀਂ ਵੀ ਜਿਹੜਾ ਹੈ ਅੱਜ ਸਭ ਤੋਂ ਵੱਡਾ ਜਿਹੜਾ ਯੁੱਗ ਆ ਮੀਡੀਆ ਦਾ, ਅਸੀਂ ਤੁਹਾਡੇ ਰਾਹੀਂ ਤਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਹਾਡੀ ਤੁਸੀਂ ਜੇ ਇਹਨੂੰ ਸਹੀ ਸਾਡੀ ਮਦਦ ਕਰੋ ਕੌਮ ਦੀ, ਵੀ ਸਾਡੇ ਇੱਕ ਧਰਮ ਉੱਤੇ ਹਮਲੇ ਹੋਏ ਹੈ ਅਤੇ ਅੱਜ ਉਸ ਹਮਲਿਆਂ ਦਾ ਜਵਾਬ ਅਕਾਲ ਤਖਤ ਦੇ ਜਥੇਦਾਰ ਨੂੰ ਕਰ ਸਕਦੇ ਹੈ, ਅਤੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਰਾਹੀਂ, ਤੁਹਾਡੇ ਜ਼ਰੀਏ ਰਾਹੀਂ।
ਨਹੀਂ, ਤੁਸੀਂ ਇੱਕ ਪਾਸੇ ਪੱਤਰ ਜਿਹੜਾ ਕਲਚਰ ਚੱਲ ਰਿਹਾ ਉਹਦਾ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਆਪ ਹੀ ਪੱਤਰ ਰਾਹੀਂ ਅਪੀਲ ਕਰ ਰਹੇ ਹੋ।
ਨਹੀਂ, ਪੱਤਰ ਦਾ ਵਿਰੋਧ ਅਸੀਂ ਨਹੀਂ ਕੀਤਾ। ਅਸੀਂ ਲਿਖਤੀ ਫੈਸਲਾ ਉਹਨਾਂ ਤੋਂ ਲਿਖਤੀ ਜਵਾਬ ਮੰਗਣਾ ਗਲਤ ਨਹੀਂ ਹੈ, ਲੇਕਿਨ ਲਿਖਤੀ ਬੰਦ ਲਿਫਾਫੇ 'ਚ ਦੇਣਾ ਤੇ ਉਹਨੂੰ ਪਬਲਿਕਲੀ ਨਾ ਕਰਨਾ, ਸੰਗਤ ਦੇ ਸਾਹਮਣੇ ਪੇਸ਼ ਨਾ ਕਰਨਾ, ਇਹ ਸਾਡੇ ਸਿਧਾਂਤ ਹੈ।
ਹੂੰ।
ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਂ ਅਜੇ ਉਹਨਾਂ ਨੂੰ
ਤੁਸੀਂ ਤੁਸੀਂ ਅੱਜ ਅੱਜ ਮਿਲਣ ਜਾ ਰਹੇ ਹੋ ਫਿਰ ਤਖਤ ਸਾਹਿਬ?
ਹਾਂਜੀ ਮਿਲਣ ਜਾ ਰਹੇ ਹਾਂ ਦਮਦਮਾ ਸਾਹਿਬ।
ਦਮਦਮਾ ਸਾਹਿਬ ਜਾਓ।
ਠੀਕ ਹੈ, ਧੰਨਵਾਦ।